ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਲੋਕਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀ ਤੇ ਇਹਨਾਂ ਵਾਅਦਿਆਂ ਨੂੰ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਤੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਦੀ ਸਰਕਾਰ ਵੱਲੋਂ ਸੂਬੇ ਦੇ ਵਿੱਚ ਲੋਕਾਂ ਨੂੰ ਉੱਚ ਦਰਜੇ ਦੀਆਂ ਸਿਹਤ ਸਹੂਲਤਾਂ ਦੇਣ ਦੇ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ ਤੇ ਹਸਪਤਾਲਾਂ ਦੀ ਨੁਹਾਰ ਵੀ ਬਦਲੀ ਜਾ ਰਹੀ ਹੈ। ਇਸ ਨੂੰ ਮੁੱਖ ਰੱਖਦਿਆਂ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਸਰਕਾਰੀ ਡੈਂਟਲ ਕਾਲਜ ਪਟਿਆਲਾ ਵਿਖੇ ਡੈਂਟਲ ਮੋਬਾਈਲ ਕਲੀਨਿਕ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਨੇ ਕਿਹਾ ਹੈ ਕਿ ਵੈਨ ਦੇ ਨਾਲ ਸਿੱਖਿਆ ਹਾਸਲ ਕਰ ਰਹੇ ਬੱਚਿਆਂ ਨੂੰ ਕਾਫੀ ਲਾਹਾ ਮਿਲੇਗਾ ਤੇ ਉੱਥੇ ਆਮ ਆਦਮੀ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚ ਜੋ ਵੀ ਸਮੱਸਿਆਵਾਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਹੋਵੇਗੀ। ਉੱਥੇ ਉਹਨਾਂ ਕਿਹਾ ਕਿ ਇਸ ਵੈਨ ਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। ਤਾਂ ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ, ਡਿਸਪੈਂਸਰੀਆਂ ਜਾਂ ਫਿਰ ਹਸਪਤਾਲ ਹੋਣ ਦੇ ਵਿੱਚ ਲਗਾਤਾਰ ਸੁਧਾਰ ਕੀਤੇ ਜਾ ਰਹੇ ਨੇ। ਉੱਥੇ ਉਹਨਾਂ ਕਿਹਾ ਕਿ ਡੈਂਟਲ ਵੈਨ ਅਤੇ ਡੈਂਟਲ ਕਲੀਨਿਕ ਦੀ ਗਿਣਤੀ ਵਿੱਚ ਵੀ ਵਾਧਾ ਕੀਤਾ ਜਾਵੇਗਾ।
ਹਾਂਜੀ ਸਰ, ਦੱਸ ਦਿਓ ਜਿਹੜਾ ਤੁਹਾਡਾ।
ਇਹ ਜਿਹੜਾ ਤੁਹਾਡਾ ਹੈਗਾ ਨਾ ਜੀ ਮੋਬਾਈਲ ਡੈਂਟਲ ਕਲੀਨਿਕ ਹੈ, ਜਿਹਦੇ ਵਿੱਚ ਦੋ ਡੈਂਟਲ ਚੇਅਰ ਫਿਕਸਡ ਹੈ, ਏਅਰ ਕੰਡੀਸ਼ਨਡ ਹੈ ਔਰ ਇਹਦੇ ਵਿੱਚ ਆਟੋਕਲੇਵ, ਜਨਰੇਟਰ, ਪਾਵਰ ਬੈਕਅਪ, ਸਾਰੀ ਪੇਸ਼ੈਂਟ ਦੀ ਟੋਟਲ ਐਗਜ਼ਾਮੀਨੇਸ਼ਨ, ਜੇ ਕਿਸੇ ਨੂੰ ਕੋਈ ਐਮਰਜੈਂਸੀ ਟ੍ਰੀਟਮੈਂਟ ਹੈ, ਸਾਰਾ ਫੁੱਲ ਐਗਜ਼ਾਮੀਨੇਸ਼ਨ ਕਰਕੇ।
ਆਈਡੀਆ ਲੈ ਲਈ, ਆਈਡੀਆ ਲੈ ਲਈ, ਆਈਡੀਆ ਲੈ ਲਈ।
ਇਹਦੇ ਨਾਲ ਜਿਵੇਂ ਬੱਚੇ ਹੈਗੇ, ਉਹਨਾਂ ਦੀ ਟ੍ਰੇਨਿੰਗ ਵਾਸਤੇ ਮੈਂਡੇਟਰੀ ਕੰਡੀਸ਼ਨ ਹੈ ਤੇ ਕੋਈ ਸਲਮਸ ਦੇ ਵਿੱਚ ਸਟੱਡੀ ਕਰਨੀ ਆ, ਕੋਈ ਸਕੂਲ ਦੇ ਬੱਚਿਆਂ ਦੀ ਸਟੱਡੀ ਕਰਨੀ ਆ, ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦਾ ਦੇਖਣਾ ਹੈਗਾ ਕੋਈ ਮਤਲਬ ਕੀ ਕਾਮਨ ਕੰਡੀਸ਼ਨਸ ਹੈਗੀਆਂ ਜਿਹੜੇ ਬੱਚਿਆਂ ਦੇ ਵਿੱਚ ਹੈ, ਚਾਹੇ ਉਹ ਸਲਮਸ ਦੇ ਵਿੱਚ, ਸਕੂਲ ਦੇ ਬੱਚਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਵਿੱਚ ਕਿਹੜੀਆਂ-ਕਿਹੜੀਆਂ ਡੈਂਟਲ ਜਿਹੜੇ ਪ੍ਰੋਬਲਮਸ ਕਾਮਨ ਹੈਗੀਆਂ ਤੇ ਉਹਨਾਂ ਦਾ ਕੀ ਟ੍ਰੀਟਮੈਂਟ ਆ, ਕਿਉਂਕਿ ਡੈਂਟਲ ਕਾਲਜ ਨੇ ਸਟੱਡੀਜ਼ ਵੀ ਕਰਨੀਆਂ ਹੁੰਦੀਆਂ ਸਾਰੀਆਂ ਤੇ ਉਹਦੇ ਵਾਸਤੇ ਬਹੁਤ ਯੂਜ਼ਫੁਲ ਹੋਏਗੀ ਇਹ। ਇਹਦੇ ਵਿੱਚ ਸਾਰੀ ਫੈਸਿਲਿਟੀ ਹੈ ਜੀ। ਇਹ ਮਤਲਬ ਇਹ ਅਲੱਗ-ਅਲੱਗ ਸਲਮਸ ਵਿੱਚ ਜਾਏਗੀ, ਸਕੂਲਾਂ 'ਚ ਜਾਏਗੀ ਔਰ ਪਿੰਡਾਂ 'ਚ ਜਾਏਗੀ ਤੇ ਜਾ ਕੇ ਉੱਥੇ ਲੋਕਾਂ ਦਾ ਚੈੱਕਅਪ ਕਰੇਗੀ। ਫਿਰ ਇਹ ਆਪਣੀ ਰਿਪੋਰਟ ਦਿਆ ਕਰਨਗੇ ਵੀ ਸਾਨੂੰ ਅੱਗੇ ਹੋਰ ਕੀ ਕਰਨ ਦੀ ਲੋੜ ਹੈ। ਦੋ ਡੈਂਟਲ ਚੇਅਰ ਫਿਕਸਡ ਹੈਗੀਆਂ, ਤੀਜੀ ਮੋਬਾਈਲ ਵੀ ਹੈਗੀ ਆ ਇਹਦੇ 'ਚ, ਜਿਹੜੀ ਮਤਲਬ ਉਹਨੂੰ ਤੁਸੀਂ ਅਸੈਂਬਲ ਕਰਕੇ ਉਹਨੂੰ ਉੱਥੇ ਯੂਜ਼ ਕਰ ਸਕਦੇ ਹੋ। ਜੇ ਵੱਡਾ ਕੈਂਪ ਹੋਵੇ, ਕੋਈ ਸੌ ਦੋ ਸੌ ਪੇਸ਼ੈਂਟਸ ਆ ਗਏ ਤੇ ਤਿੰਨ ਬੰ- ਤਿੰਨ ਡਾਕਟਰ ਵੀ ਕੰਮ ਕਰ ਸਕਦੇ ਆ। ਪੇਸ਼ੈਂਟਸ ਦੇ ਬਹਿਣ ਦਾ ਬੜੀ ਅੰਦਰੋਂ ਤੁਸੀਂ ਦੇਖਿਆ ਸਾਰੀ ਸਪੇਸ਼ੀਅਸ ਹੈ, ਬਹੁਤ ਅੱਛੀ ਫੈਸਿਲਿਟੀ ਹੈ। ਸੋ ਮੈਂ ਉਮੀਦ ਕਰਦਾ ਕਿ ਬੱਚਿਆਂ ਵਾਸਤੇ ਔਰ ਸਮਾਜ ਵਾਸਤੇ ਬਹੁਤ ਯੂਜ਼ਫੁਲ ਟੂਲ ਹੋਏਗਾ।
ਸਰ, ਇਸ ਤੋਂ ਇਲਾਵਾ ਹੋਰ ਵੀ ਬੱਸੇ ਅਗਰ ਜੇ ਅਗਰ ਕਾਮਯਾਬ ਹੁੰਦੀ ਹੈ ਤਾਂ ਫਿਰ ਚਲਾਈ ਜਾਏਗੀ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਕਾਮਯਾਬ ਹੁੰਦੀ ਹੈ। ਅਸੀਂ ਸਾਨੂੰ ਜ- ਕਿਉਂਕਿ ਜੇ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ ਬਾਕੀ ਦੇ ਸਰੀਰ ਦੀਆਂ ਹੈਗੀਆਂ, ਚਾਹੇ ਮੈਂ ਡਿਸਪੈਂਸਰੀਆਂ ਦੀ ਗੱਲ ਕਰਾਂ, ਹੈਲਥ ਵੈਲਨੈਸ ਸੈਂਟਰ ਦੀ ਕਰਾਂ, ਤੇ ਉਹ ਬਹੁਤ ਜ਼ਿਆਦਾ ਹੈਗੇ ਆਪਣੇ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਮਤਲਬ ਹੈਲਥ ਐਂਡ ਵੈਲਨੈਸ ਸੈਂਟਰ, ਤੇ ਉਹਦੇ ਚੋਂ ਜਿਹੜੇ ਹੈਗੇ ਆ ਅਸੀਂ ਅੱਠ ਸੌ ਬਤਾਲੀ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ ਆ, ਤੇ ਜਿਹਦੇ ਵਿੱਚ ਸਾਰੀ ਮਤਲਬ ਡਾਇਗਨੋਸਟਿਕ ਵੀ ਆ ਔਰ ਦਵਾਈਆਂ ਵੀ ਆ। ਡੈਂਟਲ ਕਲੀਨਿਕਸ ਬਹੁਤ ਘੱਟ ਆ ਆਪਣੇ ਕੋਲ, ਇਹਦੇ ਵਿੱਚ ਲੋਕਾਂ 'ਚ ਅਵੇਅਰਨੈਸ ਵੀ ਬਹੁਤ ਘੱਟ ਹੈ। ਸੋ ਸਾਡੀ ਕੋਸ਼ਿਸ਼ ਹੈ ਵੀ ਲਗਾਤਾਰ ਵੀ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧੇ ਔਰ ਇਹ ਇਹ ਵਾਲੀਆਂ ਜਿਹੜੀਆਂ ਡੈਂਟਲ ਅਹ, ਜਿਹੜੀ- ਜਿਹੜੀਆਂ ਮਤਲਬ ਆਪਣੇ ਵੈਨਸ ਵੀ ਔਰ ਜਿਹੜੇ ਕਲੀਨਿਕਸ ਵੀ ਆ, ਇਹਨਾਂ ਦਾ ਨੰਬਰ ਵੀ ਵਧਾਵਾਂਗੇ ਅਸੀਂ। ਕੁਛ ਇੱਕ ਅਹ, ਮੈਂ ਆਲਰੇਡੀ ਮੇਰੀ ਪ੍ਰਪੋਜ਼ਲ ਹੈਗੀ ਅੰਡਰ ਕੰਸੀਡਰੇਸ਼ਨ ਕਿ ਉਹਨੂੰ ਅਹ, ਜਿਹੜੇ ਹੈਗੇ ਆ ਕੁਛ ਇੱਕ ਆਮ ਆਦਮੀ ਕਲੀਨਿਕਸ ਦੇ ਵਿੱਚ ਪਰਸੈਂਟੇਜ ਦੇ ਵਿੱਚ ਨਾਲ ਡੈਂਟਲ ਕਲੀਨਿਕ ਵੀ ਹੋਣਾ ਚਾਹੀਦਾ। ਉਹਦੇ ਨਾਲ ਜੌਬ ਓਪਰਚੁਨਿਟੀਜ਼ ਵੀ ਵਧਣਗੀਆਂ ਔਰ ਲੋਕਾਂ ਨੂੰ ਜਿਹੜੀ ਮੱਚ ਨੀਡਡ ਜਿਹੜੀਆਂ ਡੈਂਟਲ ਕੇਅਰ ਸਰਵਿਸਿਜ਼ ਆ, ਓਰਲ ਡੈਂਟਲ ਹਾਈਜੀਨ। ਜਿਵੇਂ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਹੁਣ ਜਿਹੜੇ ਕੈਂਸਰ ਹੈਗੇ ਆ, ਓਰਲ ਕੈਂਸਰਸ ਬਹੁਤ ਕਾਮਨ ਆ। ਉਹਨਾਂ ਦਾ ਟ੍ਰੀਟਮੈਂਟ ਤਾਂ ਹੀ ਹੋ ਸਕੇਗਾ ਜੇ ਆਪਾਂ ਉਹਨਾਂ ਨੂੰ ਅਰਲੀ ਡਿਟੈਕਸ਼ਨ ਕਰਾਂਗੇ, ਤੇ ਉਹਨਾਂ ਦੀ ਪ੍ਰੀਵੈਂਸ਼ਨ ਵੀ ਤਾਂ ਹੀ ਹੋਏਗੀ ਜੇ ਆਪਾਂ ਇਦਾਂ ਦੇ ਵਡਮੁੱਲੇ ਸਰਵੇ ਕਰਕੇ, ਵੈਨ ਨੂੰ ਯੂਜ਼ ਕਰਕੇ ਸਟੂਡੈਂਟਸ ਨੂੰ ਟੀ- ਇਹਨਾਂ ਦੀ ਐਜੂਕੇਸ਼ਨ ਵੀ ਤਾਂ ਹੀ ਠੀਕ ਹੋਏਗੀ। ਤੇ ਇਸੇ ਤਰ੍ਹਾਂ ਬਹੁਤ ਜਲਦੀ ਇਹਨਾਂ ਦੀ ਜਿਹੜੀ ਨਵੀਂ ਫੈਕਲਟੀ ਉਹਦੀ ਰਿਕਰੂਟਮੈਂਟ ਹੋ ਰਹੀ ਹੈ। ਬਹੁਤ ਜਲਦੀ ਬਹੁਤ ਸਾਰੇ ਟੀਚਰਸ ਜਿਹੜੇ ਹੈਗੇ ਆ, ਕਿੰਨੇ ਟੋਟਲ ਇਹਨਾਂ ਦਾ ਨੰਬਰ ਜੀ ਟੀਚਰ ਜਿਹੜੇ ਨਵੇਂ ਜੁਆਇਨ?
ਉਨਤਾਲੀ।
ਉਨਤਾਲੀ ਜਿਹੜੇ ਟੀਚਰਸ ਹੈਗੇ ਆ। ਕਾਫੀ ਦੇਰ ਤੋਂ ਸ਼ਾਰਟੇਜ ਸੀਗੀ, ਸਾਨੂੰ ਇੱਕ ਸਾਲ ਹੋ ਗਿਆ ਪ੍ਰੋਸੈਸ ਕਰਦਿਆਂ ਨੂੰ, ਨੀਅਰਲੀ ਕੰਪਲੀਟ ਆ ਤੇ ਬਹੁਤ ਜਲਦੀ ਜਿਹੜੇ ਉਨਤਾਲੀ ਟੀਚਰਸ ਵੀ, ਜਿਹੜੇ ਡੈਂਟਲ ਟੀਚਰਸ ਆ, ਉਹ ਵੀ ਜੁਆਇਨ ਕਰਨਗੇ।